ਨਾਲੇ ਉਹ ਫਾਰੈਸਟ
ਦੇਖੋ।
ਰਾਜਪੁਰ ਪਿੰਡ 'ਚ ਆ ਉਹ।
ਜੀ, ਜੀ। ਅੱਛਾ।
ਜਦੋਂ ਆਪਣੀ
ਹਾਂ, ਹਾਂ। ਲਓ ਜੀ।
ਸਰਕਾਰ ਨਹੀਂ ਬਦਲੀ, ਜਦੋਂ ਕਤਲ ਹੋਏ ਆ ਪੰਜ ਛੇ, ਉਹ ਇਹ ਰਾਜੀਨਾਮੇ 'ਚ ਜ਼ਮੀਨਾਂ ਲੈ ਗਿਆ ਵਾ।
ਹਾਂ। ਓਕੇ।
45 ਕਿੱਲੇ।
ਆ ਵੇਖੋ, ਦਾਣਾ ਕਿੰਨਾ ਨਰੋਆ।
ਹਾਂ, ਨਹੀਂ, ਬਹੁਤ ਸਾਫ਼।
ਇਹ ਸਭ ਤੋਂ ਖੂਬਸੂਰਤੀ ਇਸ ਵਾਰ ਇਹ ਹੈ ਕਿ ਦਾਣਾ ਜਿਹੜਾ ਉਹ ਅੱਛਾ ਹੈ।
ਬਹੁਤ ਵਧੀਆ ਜੀ।
ਕੁਆਲਿਟੀ ਵਧੀਆ।
ਨਾਲੇ ਸੁੱਕਾ, ਨਾਲੇ ਆਹ ਵੇਖੋ, ਇੱਕ ਵੀ ਡਿਸਕਲਰ ਨਹੀਂ ਹੈ।
ਮੋਚ ਇੱਕ ਵੀ ਨਹੀਂ, ਇੱਕ ਵੀ ਨਹੀਂ।
ਆਹ 10-15 ਦਿਨ ਧੁੱਪਾਂ ਵਧੀਆ ਲੱਗ ਗਈਆਂ ਨਾ।
ਹਾਂ, ਹਾਂ, ਹਾਂ।
ਨਹੀਂ ਤੇ ਪਹਿਲੋਂ ਤੇ ਸਾਨੂੰ ਡਰ ਹੀ ਸੀ ਜਿੰਨੀ ਬਾਰਿਸ਼ ਹੋਈ।
ਕੰਮ ਸਾਂਭਿਆ ਜਾਣਾ ਮੁੜ ਕੇ ਝੁੱਪਰ
ਹਾਂ, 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 ਬਿਲਕੁਲ, ਬਿਲਕੁਲ, ਬਿਲਕੁਲ। ਇਹ ਯਕਦਮ ਹੀ ਆ ਜਾਣਾ ਹੁਣ ਨਾ, 20-25 ਦਿਨ ਚ ਇਹਦਾ ਆਪਣਾ ਮੁੱਕ ਜਾਣਾ। ਸੋ ਠੀਕ ਹੈ, ਕਰ ਲਈਏ। ਹਾਂ, ਆ ਜੀ।
ਇਹ ਥੋੜ੍ਹੀ ਬਾਰਿਸ਼ ਪੈਣਾ ਥੋੜ੍ਹਾ ਪਿਆ ਨਹੀਂ, ਅੱਗੇ ਇਹਦਾ ਰੰਗ ਇਧਰ ਨੂੰ ਵੀ ਚਿੱਟਾ ਹੁੰਦਾ।
ਹਾਂ, ਹਾਂ, ਹਾਂ। ਬਿਲਕੁਲ, ਅੱਜ ਪੰਜਾਬ ਦੀ ਮੰਡੀਆਂ ਦੇ ਅੰਦਰ ਦੌਰੇ ਤੇ ਆ ਅਸੀਂ। ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 16 ਅਕਤੂਬਰ ਤੋਂ ਸਰਕਾਰੀ ਖਰੀਦ ਦਾ ਐਲਾਨ ਕੀਤਾ, ਕਿਉਂਕਿ ਝੋਨਾ ਇਸ ਵਾਰ ਕੁਝ ਦਿਨ ਅਗੇਤਾ ਲੱਗਿਆ। ਸੋ 16 ਤਰੀਕ ਤੋਂ ਪੰਜਾਬ ਦੇ ਅੰਦਰ ਸਰਕਾਰੀ ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਪਰ ਕਿਉਂਕਿ ਪੰਜਾਬ 'ਚ ਹੜ੍ਹਾਂ ਕਰਕੇ ਜਿਹੜਾ ਝੋਨਾ ਥੋੜ੍ਹਾ ਲੇਟ ਆ ਰਿਹਾ, ਲੇਕਿਨ ਸਹਿਜੇ ਸਹਿਜੇ ਕਿਸਾਨ ਮੰਡੀ ਵੱਲ ਨੂੰ ਤੁਰ ਪਿਆ, ਫਸਲ ਪੱਕ ਰਹੀ ਆ। ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 2,51,000 MT ਝੋਨਾ ਪਹੁੰਚਿਆ, ਜਿਹਦੇ ਵਿੱਚੋਂ 2,41,000 ਜਿਹੜਾ ਉਹ ਵੱਖ-ਵੱਖ ਏਜੰਸੀਆਂ ਨੇ ਖਰੀਦ ਲਿਆ ਤੇ 444 ਕਰੋੜ ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ, ਜੋ ਉਹਦਾ ਬਣਦਾ ਸੀਗਾ 2399 ਰੁਪਏ MSP ਦੇ ਮੁਤਾਬਕ। ਸੋ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪ੍ਰੋਕਿਉਰਮੈਂਟ ਦੇ ਅੰਦਰ ਨਾ ਕਿਸਾਨ ਨੂੰ ਆਵੇ, ਨਾ ਮਜ਼ਦੂਰ ਨੂੰ, ਨਾ ਮਿਲਰ ਨੂੰ, ਨਾ ਆੜ੍ਹਤੀ ਨੂੰ। ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ ਆ। CCL 15,000 crore ਦੀ ਸਤੰਬਰ ਦੀ ਸੀਗੀ, 27,000 ਕਰੋੜ ਰੁਪਏ ਦੀ CCL October ਦੀ ਆ ਗਈ ਆ, ਬਾਰਦਾਨਾ ਆਪਣੇ ਕੋਲ ਪੂਰਾ। ਸੋ ਅੱਜ ਧਾਰੀਵਾਲ ਮੰਡੀ ਦੇ ਅੰਦਰ ਆਏ ਆ। ਸੋ ਮੇਰੇ ਨਾਲ ਜਥੇਦਾਰ ਜਗਰੂਪ ਸਿੰਘ ਸੇਖਵਾਂ ਜੀ, SDM Gurdaspur ਔਰ ਤਮਾਮ ਸਾਡੇ ਫੂਡ ਸਪਲਾਈ ਦੇ ਅਧਿਕਾਰੀ ਸਾਹਿਬਾਨ, DFSA, ਸਾਡੇ DM ਵੱਖ-ਵੱਖ ਏਜੰਸੀਆਂ ਦੇ। ਸੋ ਮੈਂ ਕਿਸਾਨਾਂ ਨੂੰ ਇੱਕ ਅਪੀਲ ਕਰਾਂਗਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ, ਪਰ ਇੱਕੇ ਸਾਡੀ ਅਪੀਲ ਹੈ ਕਿ ਥੋੜ੍ਹਾ ਜਿਹਾ ਫਸਲ ਨੂੰ ਸਵਾਰ ਕੇ ਲਿਆਂਦਾ ਜਾਵੇ ਤਾਂ ਜੋ ਇੱਥੇ ਕੋਈ ਤੁਹਾਨੂੰ ਬਹਿਣੇ ਨਾ ਪਵੇ। ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜਾ ਉਹ ਵਿਜ਼ਿਟ ਕੀਤੀ ਜਾ ਰਹੀ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਇਸ ਵਾਰ ਜਿਹੜੀ ਪ੍ਰੋਕਿਉਰਮੈਂਟ ਹੈ ਉਹ ਸ਼ਾਨਦਾਰ ਹੋਵੇ। ਭਾਵੇਂ ਹੜ੍ਹਾਂ ਦੀ ਮਾਰ ਪੰਜਾਬ ਦੇ ਪਿੰਡੇ ਤੇ ਪਈ ਹੈ, ਲੇਕਿਨ ਉਸ ਮਾਰ 'ਚ ਵੀ ਸਹਿਜ ਸਹਿਜ ਉੱਭਰ ਰਹੇ ਆ। ਲੇਕਿਨ ਜਿਹੜਾ ਝੋਨਾ ਬਾਕੀ ਹੈ, ਉਹ ਕਾਫੀ ਅੱਛੀ ਕੁਆਲਿਟੀ ਚ ਆ ਰਿਹਾ ਔਰ ਅਸੀਂ ਕੱਲਾ ਕੱਲਾ ਦਾਣਾ ਜਿਹੜਾ ਉਹ ਪੰਜਾਬ 'ਚ ਖਰੀਦਣ ਦੇ ਪ੍ਰਬੰਧ ਕੀਤੇ ਆ। ਅੱਜ ਧਾਰੀਵਾਲ ਮੰਡੀ ਚ ਆਏ ਆ, ਇੱਥੇ ਸਰਦਾਰ ਗੁਰਵਿੰਦਰ ਸਿੰਘ ਦੀ ਜਿਹੜੀ ਉਹ ਢੇਰੀ ਦਾ ਤੋਲ ਹੋਇਆ। ਸੋ 24 ਘੰਟਿਆਂ ਦੇ ਵਿੱਚ ਵਿੱਚ ਇਹਨਾਂ ਦੇ ਖਾਤੇ 'ਚ ਪੈਸੇ ਵੀ ਪਾਵਾਂਗੇ।